ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸੁਣਾਉਂਦੇ ਆ ਸ੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ। ਸਾਧ ਸੰਗਤ, ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਰੋਸਾਈ ਹੋਈ ਧਰਤੀ, ਜਿੱਥੇ ਸਾਧ ਸੰਗਤ ਸਤਿਗੁਰੂ ਜੀ ਨੇ 35 ਸਾਲ ਉੱਥੇ ਬਿਰਾਜੇ ਆ। ਪੂਰੀ ਜਵਾਨੀ ਦੀ ਉਮਰ ਅਨੰਦਪੁਰ ਸਾਹਿਬ ਦੇ ਵਿੱਚ ਹੀ, ਪਹਾੜੀਆਂ ਦੇ ਵਿੱਚ, ਤੇ ਬਾਈ ਧਾਲ ਦੇ ਰਾਜਿਆਂ ਨੂੰ ਡਰਾਉਣਾ, ਧਮਕਾਉਣਾ, ਦੱਸਣਾ ਵੀ ਅਸੀਂ ਹੈਗੇ ਆ, ਨਗਾਰਾ ਵਜਾਉਣਾ, ਸ਼ਿਕਾਰ ਖੇਡਣ ਜਾਣਾ, ਤੇ ਉਹ ਡਰਦੇ ਮਾਰੇ ਵੀ ਸਾਡਾ ਕਿਤੇ ਰਾਜ ਨਾ ਰੋਕ ਲੈਣ, ਡਰਦੇ ਮਾਰੇ ਹੀ ਉਹ ਔਰੰਗਜ਼ੇਬ ਦੇ ਨਾਲ ਕਰੀ ਜਾਂਦੇ ਵੀ ਸਾਡੇ ਕੋਲੇ ਫੌਜਾਂ ਘੱਲੋ ਜੀ। ਇਸ ਤਰ੍ਹਾਂ ਸਾਧ ਸੰਗਤ ਉੱਥੇ ਲੜਾਈ ਵੀ ਕਰਦੇ ਆ, ਆ ਕੇ ਕਿਤੇ ਗਊ ਦੀ ਸਹੁੰ ਖਾ ਲੈਂਦੇ ਆ, ਕਿਤੇ ਕੁਛ ਕਰਦੇ ਆ, ਕਿਤੇ ਕੁਛ ਕਰਦੇ ਆ। ਇਹ ਅਨੰਦਪੁਰ ਸਾਹਿਬ ਹੈ। ਉੱਥੋਂ ਸਾਧ ਸੰਗਤ ਜਿਹੜੀ ਹੁਣ ਅੱਜ ਆਪਾਂ ਨੂੰ ਸੇਵਾ ਮਿਲੀ ਹੋਈ ਹੈ ਨਾ, ਲੰਗਰਾਂ ਦੀ ਸੇਵਾ ਅਨੰਦਪੁਰ ਸਾਹਿਬ ਦੀ, ਉਹ ਕਰਮਾਂ ਵਾਲਿਆਂ ਬੰਦਿਆਂ ਨੂੰ ਮਿਲਦੀਆਂ ਸਾਧ ਸੰਗਤ, ਕਰਮਾਂ ਵਾਲਿਆਂ ਬੰਦਿਆਂ ਨੂੰ, ਜਿਨ੍ਹਾਂ ਦੇ ਉੱਤੇ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਹੋਵੇ। ਦੇਖੋ, ਪਹਿਲਾਂ ਤਾਂ ਸਾਧ ਸੰਗਤ ਉੱਥੋਂ ਚਿੱਠੀ ਆਉਂਦੀ ਆ ਆਪਾਂ ਨੂੰ ਕੇਸਗੜ੍ਹ ਗੁਰਦੁਆਰਾ ਸਾਹਿਬ ਤੋਂ, ਮੈਨੇਜਰ ਦੀ ਲਿਖੀ ਹੋਈ, ਵੀ ਤੁਸੀਂ ਆ ਕੇ ਗੁਰੂ ਕਾ ਲੰਗਰ ਲਾਓ। ਫੇਰ ਸਾਧ ਸੰਗਤ ਆ ਕੇ ਕਮੇਟੀ, ਬਾਬਾ ਭਾਈ ਸੁਖਰਾਮ ਦੀ ਕਮੇਟੀ ਕੋਲੇ ਚਿੱਠੀ ਪਹੁੰਚਦੀ ਆ। ਫਿਰ ਉਹਦੇ ਤੇ ਅਸੀਂ ਰਾਏ ਮਸ਼ਵਰਾ ਕਰਦੇ ਵੀ ਕਿੰਨੇ ਦਿਨ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਰਹਿ ਗਏ। ਜਦੋਂ 20 ਕੁ ਦਿਨ ਰਹਿ ਜਾਂਦੇ ਆ, ਫਿਰ ਅਸੀਂ ਉਗਰਾਹੀ ਸ਼ੁਰੂ ਕਰਦੇ ਆ ਨਗਰ ਦੇ ਵਿੱਚ। ਸਾਧ ਸੰਗਤ 7 ਦਿਨ, 8 ਦਿਨ ਸਾਡੇ ਨਗਰ ਦੇ ਵਿੱਚ ਲੱਗ ਜਾਂਦੇ ਆ ਉਗਰਾਹੀ ਕਰਦਿਆਂ ਨੂੰ। ਕੱਲੇ ਕੱਲੇ ਘਰ ਦੇ ਵਿੱਚ ਅਸੀਂ ਜਾਂਦੇ ਆ, ਆਟਾ, ਦਾਲਾਂ, ਖੰਡ, ਚਾਹ, ਪੈਸੇ ਤੇ ਕਿਉਂਕਿ ਜਿੰਨੇ ਵੀ ਸਾਡੇ ਸੇਵਾਦਾਰ ਆ ਸਾਡੇ ਰਾਜਾ ਪਤੇ ਦੇ ਪਿੰਡ ਦੇ ਵਿੱਚ ਵੀ, ਸਾਰੇ ਅਸੀਂ ਘੱਟੋ ਘੱਟ 40-50 ਜਣੇ ਬਣ ਜਾਂਦੇ ਆ, ਜਿਨ੍ਹਾਂ ਦੀ ਸੇਵਾ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਜਾ ਕੇ ਚੱਲਦੀ ਆ। ਕੱਲੇ ਕੱਲੇ ਘਰ ਜਾ ਕੇ ਰਸਤਾਂ ਇਕੱਠੀਆਂ ਕਰਕੇ ਬਾਬਾ ਭਾਈ ਸੁਖਰਾਮ ਦੇ ਅਸਥਾਨ ਤੇ ਅਸੀਂ ਆ ਕੇ ਉਹਨਾਂ ਨੂੰ ਰਸਤਾਂ ਨੂੰ ਇਕੱਠੀਆਂ ਕਰ ਲੈਂਦੇ ਆ। ਫੇਰ ਸਾਧ ਸੰਗਤ ਜਦੋਂ ਨੇੜੇ 10 ਕੁ ਦਿਨ ਰਹਿ ਜਾਂਦੇ ਆ, ਫਿਰ ਅਸੀਂ ਉਹ ਸਾਫ਼ ਸਫਾਈਆ ਕਰਕੇ ਆਟਾ, ਦਾਲਾਂ, ਚੌਲ, ਸਾਰਾ ਕੁਛ ਅਸੀਂ ਰੱਖ ਲੈਂਦੇ ਆ ਲਾ ਕੇ, ਤੇ ਫੇਰ ਉੱਥੇ ਟਰੱਕ ਜਾਂਦੇ ਆ, ਦੋ ਟਰਾਲੀਆਂ ਜਾਂਦੀਆਂ, ਟਰਾਲੀਆਂ ਦੇ ਵਿੱਚ ਮਾਈਆਂ ਜਾਂਦੀਆਂ, ਟਰੱਕ ਦੇ ਵਿੱਚ ਅਸੀਂ ਰਾਸ਼ਨ ਲੱਦਦੇ ਆ। ਇੱਕ ਦੇ ਵਿੱਚ ਹੁੰਦਾ ਸਾਰਾ ਰਾਸ਼ਨ ਤੇ ਇੱਕ ਟਰੱਕ ਦੇ ਵਿੱਚ ਹੁੰਦੇ ਆ ਭਾਂਡੇ।
ਚਾਰ ਟਰਾਲੀਆਂ ਜਾਂਦੀਆਂ, ਪਾਲਕੀ ਸਾਹਿਬ ਅੱਡ ਸੇਵਾਦਾਰ ਦਾ ਟਰੈਕਟਰ ਲੱਗਦਾ, ਜਿਹਦਾ ਅਸੀਂ ਲਾਉਂਦੇ ਹਾਂ, ਉਹਦੀ ਪਰਚੀ ਕੱਢਦੇ ਹਾਂ ਬਈ ਐਤਕੀ ਕਿਹੜਾ ਲੈ ਕੇ ਜਾਊਗਾ ਪਾਲਕੀ ਸਾਹਿਬ। ਅਤੇ ਉਸ ਤੋਂ ਬਾਅਦ ਸਾਧ ਸੰਗਤ ਫਿਰ ਅਸੀਂ ਮਤਲਬ ਫਿਰ ਟਰਾਲੀਆਂ ਜਾਂਦੀਆਂ, ਫਿਰ ਟਰੱਕ ਜਾਂਦੇ ਆ। ਫਿਰ ਅਸੀਂ ਉੱਥੇ 7 ਦਿਨ ਰਾਹ 'ਚ, 2 ਦਿਨ ਸਾਡੇ ਰਾਹ 'ਚ ਲੱਗ ਜਾਂਦੇ ਆ, ਇੱਕ ਦਿਨ ਜਾਣ ਦਾ, ਇੱਕ ਦਿਨ ਆਉਣ ਦਾ। 5 ਦਿਨ ਉੱਥੇ ਲੰਗਰ ਚੱਲਦਾ ਨਗਰ ਦੌਧਰ ਵੱਲੋਂ ਅਤੇ ਨਗਰ ਡਾਂਗੀਆਂ ਵੱਲੋਂ। ਬੜੀ ਚੜ੍ਹਦੀ ਕਲਾ ਵਾਲੇ ਲੰਗਰ ਚੱਲਦੇ ਆ ਹੋਲੇ ਮਹੱਲੇ 'ਤੇ ਸ੍ਰੀ ਅਨੰਦਪੁਰ ਸਾਹਿਬ। ਇਹ ਅਸੀਂ ਤਾਂ ਇਉਂ ਗਿਣਦੇ ਨਾ ਸਾਧ ਸੰਗਤ ਵੀ ਸਤਿਗੁਰੂ ਜੀ ਨੇ ਸਾਡੇ 'ਤੇ ਕਿਰਪਾ ਦ੍ਰਿਸ਼ਟੀ ਕਰੀ ਹੈ, ਜਿਹੜਾ ਸਾਨੂੰ ਸੇਵਾ ਸੌਂਪੀ ਆ ਵੀ ਤੁਸੀਂ ਸੇਵਾ ਕਰੋ ਅਨੰਦਪੁਰ ਸਾਹਿਬ ਦੇ ਲੰਗਰਾਂ ਦੀ, ਕਿਉਂਕਿ ਸਤਿਗੁਰੂ ਜੀ ਬਹੁਤ ਖੁਸ਼ ਆ ਲੰਗਰਾਂ 'ਤੇ, ਅਤੀ ਖੁਸ਼, ਭੁੱਖੇ ਨੂੰ ਪ੍ਰਸ਼ਾਦਾ ਛਕਾ ਦੇਣਾ, ਕਿਉਂਕਿ ਉੱਥੇ ਲੱਖਾਂ ਦੇ ਵਿੱਚ ਇਕੱਠ ਹੁੰਦਾ, ਲੱਖਾਂ ਦੇ ਵਿੱਚ ਅਨੰਦਪੁਰ ਹੋਲੇ ਮਹੱਲੇ 'ਤੇ। ਹੁਣ ਓਨੇ ਇਕੱਠ ਨੂੰ ਸਾਂਭਣਾ ਅਤੇ ਰੱਖਣਾ, ਨਹਾਉਣ ਨੂੰ ਵੀ ਸਾਡੇ ਕੋਲ ਬਹੁਤ ਲੋਕ ਆਸੇ ਪਾਸੇ ਦੇ ਆ ਕੇ, ਕਿਉਂਕਿ ਸਾਡੇ ਕੜਾਹੇ ਚਾੜ੍ਹੇ ਹੁੰਦੇ ਆ ਤੱਤੇ ਪਾਣੀ ਵਾਸਤੇ ਅਤੇ ਟੈਂਕੀ ਸਾਡੀ ਭਰੀ ਹੁੰਦੀ ਆ ਪਾਣੀ ਦੇ, ਡਰੰਮ ਭਰ ਕੇ ਅਸੀਂ ਰੱਖਦੇ ਹਾਂ। ਕੋਈ ਆ ਕੇ ਨਹਾਈ ਜਾਵੇ ਅਤੇ ਕੋਈ ਇਸ਼ਨਾਨ ਕਰੀ ਜਾਵੇ। ਬਾਥਰੂਮ ਲੈਟਰੀਨਾਂ ਸਾਡੇ ਨੇੜੇ ਬਣੀਆਂ ਹੁੰਦੀਆਂ, ਅਸੀਂ ਉੱਥੇ ਜਾ ਵੜਦੇ ਹਾਂ। ਜਾਂ ਸਾਡੇ ਕੋਲ ਇੱਕ ਡੈਰੀ ਆ ਉੱਥੇ ਵੇਰਕਾ ਵਾਲਿਆਂ ਦੀ, ਅਸੀਂ ਉਹ ਡੈਰੀ ਦੇ ਵਿੱਚ ਵੀ ਜਾ ਵੜਦੇ ਹਾਂ। ਇਸ ਤਰ੍ਹਾਂ ਸਾਨੂੰ ਸਹੂਲਤਾਂ ਬਹੁਤ ਆ। ਉੱਥੇ ਸਾਡੇ ਜੋਗਿੰਦਰ ਹੁਣੀ ਭਾਈ ਅਨੰਦਪੁਰ ਦੇ ਆ ਸੇਵਾਦਾਰ, ਸਾਡੇ ਬਹੁਤ ਚਿਰ ਤੋਂ 24 ਸਾਲ ਹੋ ਗਏ ਸਾਡੇ ਨਾਲ ਇਸੇ ਤਰ੍ਹਾਂ ਹੀ ਜੁੜੇ ਹੋਏ ਆ। ਤਿੰਨ ਭਾਈ ਆ ਉਹ, ਜੋਗਿੰਦਰ ਅਤੇ ਕੀ ਇੱਕ ਛੋਟੇ ਦਾ ਨਾਂ ਹੈਗਾ ਵਾ ਰਿੰਕੂ ਖਨੀ ਕੀ, ਅਤੇ ਵੱਡੇ ਦਾ ਨਾਂ ਸੀ ਦੇਵ। ਉਹ ਭਾਈ ਉਹਨਾਂ ਦੇ ਪਰਿਵਾਰ ਨਾਲ ਅਸੀਂ ਬਹੁਤ ਜੁੜੇ ਹੋਏ ਹਾਂ, ਉਹ ਸਾਡੇ ਨਾਲ ਬਹੁਤ ਸੇਵਾ ਕਰਦੇ। ਲੋੜ ਜਦੋਂ ਕਿਸੇ ਚੀਜ਼ ਦੀ ਪੈਂਦੀ, ਅਸੀਂ ਉਹਨੂੰ ਸੱਦ ਲੈਂਦੇ ਹੁੰਦੇ ਹਾਂ ਬਾਈ ਨੂੰ, ਆਪਣੇ ਨੂੰ, ਕੀ ਉਹਦਾ ਨਾਂ, ਅਨੰਦਪੁਰ ਸਾਹਿਬ ਵਾਲੇ ਨੂੰ। ਉਹ ਭਾਈ ਜਦੋਂ ਆ ਕੇ ਫਿਰ ਹੋਰ ਵੀ ਜਿਹੜੀਆਂ ਮਾਈਆਂ ਉੱਥੇ ਅਸੀਂ ਰੋਟੀ ਪਕਾਉਣ ਨੂੰ ਸੱਦ ਲੈਂਦੇ ਹਾਂ। ਘੱਟੋ ਘੱਟ 30 ਮਾਈਆਂ ਸਾਡੇ ਕੋਲ, 32 33 ਮਾਈਆਂ ਦੇ ਨਾਂ ਲਿਖੇ ਵੇ ਆ, ਉਹ ਸਾਡੇ ਕੋਲ ਰੋਟੀ ਪਕਾਉਣ ਆਉਂਦੀਆਂ ਰੋਜ਼ 5 ਦਿਨ। ਫਿਰ ਅਸੀਂ ਉਹਨਾਂ ਨੂੰ ਆਲੂ, ਆਟਾ, ਪੈਸੇ, ਕੰਬਲ ਇਹ ਵੰਡੇ ਆਉਂਦੇ ਹੁੰਦੇ ਹਾਂ। ਜਿੰਨੇ ਸਾਨੂੰ ਸਾਲ ਦੇ ਵਿੱਚ ਇੱਥੇ ਬਾਬਾ ਭਾਈ ਸੁਖਰਾਮ ਦੇ ਸਥਾਨ 'ਤੇ ਕੰਬਲ ਆਉਂਦੇ ਆ ਨਾ, ਉਹ ਅਸੀਂ ਸਾਰੇ ਉੱਥੇ ਹੀ ਵੰਡੇ ਆਉਂਦੇ ਹਾਂ। ਇਹ ਸੰਤ ਇਹੋ ਜਿਹੀ ਵੱਡੀ ਸੇਵਾ ਜਿਹੜੀ ਲੱਗੀ ਆ ਨਾ, ਕਰਮਾਂ ਦੇ ਨਾਲ ਸਾਨੂੰ ਅਨੰਦਪੁਰ ਸਾਹਿਬ ਦੀ ਸੇਵਾ ਸਤਿਗੁਰੂ ਜੀ ਨੇ ਸੌਂਪੀ ਆ। ਬਹੁਤ ਵੱਡੇ ਭਾਗਾਂ ਵਾਲੇ ਮੰਨਦੇ ਆ। ਦੁਨੀਆ ਨਾ ਲੋਚਦੀ ਫਿਰਦੀ ਆ ਵੀ ਹੋਲੇ ਮਹੱਲੇ ਅਨੰਦਪੁਰ ਸਾਹਿਬ 'ਤੇ ਆਪਾਂ ਨਹਾਉਣ ਚੱਲੀਏ, ਟਰਾਲੀਆਂ ਲੈ ਕੇ ਚੱਲੀਏ, ਅਤੇ ਸਾਨੂੰ ਉੱਥੇ ਸੰਗਤਾਂ ਨੂੰ ਸਾਂਭਣ ਵਾਸਤੇ ਜਿਹੜੀ ਡਿਊਟੀ ਲੱਗੀ ਆ, ਉਹ ਐਡੀ ਕਿਰਪਾ ਦ੍ਰਿਸ਼ਟੀ ਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਰਗਾਹ ਦੇ ਵਿੱਚ ਫੋਟੋਆਂ ਲਾਉਂਦੇ ਆ ਉਹਨਾਂ ਸੇਵਾਦਾਰੀਆਂ ਜਿਹੜੀ ਉੱਥੇ ਵਰਤਾਉਂਦੇ ਆ, ਬਣਾਉਂਦੇ ਆ, ਛਕਾਉਂਦੇ ਆ ਅਤੇ ਰਾਸ਼ਨ ਇਕੱਠਾ ਕਰਦੇ ਆ। ਹੁਣ ਮੈਂ 5 ਦਿਨ ਲੌਸਮੈਂਟ ਉੱਥੇ ਕਰਦਾ, 7-8 ਦਿਨ ਪਿੰਡ ਦੇ ਵਿੱਚ ਲੌਸਮੈਂਟ ਕਰਦਾ। ਜਿੰਨੀ ਵੀ ਲੌਸਮੈਂਟ ਕਰਨੀ ਉਹ ਮੈਂ ਕਰਨੀ ਹੈ ਅਤੇ 5 ਦਿਨ ਮੈਂ ਉੱਥੇ ਲੌਸਮੈਂਟ ਕਰਦਾ। ਸਾਰਾ ਮੈਂ ਆਗੂ ਹੋ ਕੇ ਅਨੰਦਪੁਰ ਸਾਹਿਬ ਦੇ ਕਮੇਟੀ ਦਾ, ਫਿਰ ਸਾਧ ਸੰਗਤ 'ਤੇ ਸੇਵਾ ਕਰਦੇ ਹਾਂ ਅਸੀਂ। ਮੇਰੇ ਨਾਲ ਜੰਟਾ, ਪ੍ਰੀਤਮ, ਜਸਵੰਤ, ਚਮਕੌਰ, ਗੇਲਾ, ਨਿਰਮਲ, ਮੱਖਣ ਅਤੇ ਮਨਜਿੰਦਰ, ਮਾਣੇ ਹੋਣੀ, ਇਹ ਗਿਆਨੀ ਹੋਣੀ, ਸਾਰੇ ਸਾਡੇ ਨਾਲ, ਬਲਕਾਰੇ ਹੋਣੀ, ਇਹ ਜਿੰਨੇ ਵੀ ਸੇਵਾਦਾਰ ਆ ਸਾਡੇ ਸਾਰੇ ਨਾਲ ਸਾਡੇ ਨਾਲ ਜੁੜੇ ਹੋਏ ਆ ਅਤੇ ਵਾਹਿਗੁਰੂ ਦੀ ਸਾਰਿਆਂ 'ਤੇ ਹੀ ਕਿਰਪਾ। ਬਹੁਤ ਚੜ੍ਹਦੀ ਕਲਾ ਵਾਲੇ ਪਰਿਵਾਰ ਆ, ਮਹਾਰਾਜ ਨੇ ਤੰਦਰੁਸਤੀਆਂ, ਚੜ੍ਹਦੀ ਕਲਾ ਬਖਸ਼ੀ ਹੋਈ ਆ ਪਰਿਵਾਰਾਂ ਦੇ ਵਿੱਚ।
ਤਾਂ ਸੇਵਾ ਕਰਦੇ ਆ ਸਾਧ ਸੰਗਤ। ਇਹ ਕਰਮਾਂ ਤੇ ਭਾਗਾਂ ਵਾਲੇ ਆ। ਅਸੀਂ ਤਾਂ ਇੰਨੀ ਕਿਰਪਾ ਦ੍ਰਿਸ਼ਟੀ ਦਾ ਸਤਿਗੁਰੂ ਜੀ ਦੀ ਗਿਣਦੇ ਹਾਂ ਵੀ ਸਾਡੇ ਤੇ ਸੱਚਾ ਪਾਤਸ਼ਾਹ ਤੂੰ ਬਹੁਤ ਸਾਡੇ ਤੇ ਕਿਰਪਾ ਕਰੀ ਹੋਈ ਹੈ, ਜਿਹੜੇ ਅਸੀਂ ਤੇਰੇ ਦਰ ਤੇ ਆ ਕੇ ਲੰਗਰ ਲਾਉਂਦੇ ਹਾਂ, ਕਿਉਂਕਿ ਉਹ ਸਤਿਗੁਰੂ ਜੀ ਦਾ ਉਹ ਨਗਰ ਆ, ਆਪ ਵਸਾਇਆ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਨੌਵੇਂ ਪਾਤਸ਼ਾਹ ਜੀ ਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 35 ਸਾਲ ਉਸ ਧਰਤੀ ਤੇ ਗੁਜ਼ਾਰੇ ਆ, ਜਿਹੜੇ 22 ਧਾਰ ਦੇ ਰਾਜਿਆਂ ਨਾਲ ਵੀ ਟੱਕਰਾਂ ਲਈ ਰੱਖੀਆਂ ਤੇ ਔਰੰਗਜ਼ੇਬ ਦੇ ਨਾਲ ਵੀ ਟੱਕਰ ਲਈ ਰੱਖੀ ਆ, ਤੇ ਹੋਰ ਵੀ ਜਿਹੜੇ ਦੁਸ਼ਮਣ ਆਉਂਦੇ ਪਾਸਿਆਂ ਦੇ ਰਾਜੇ ਰੂਜੇ, ਸਾਰਿਆਂ ਨਾਲ ਸਤਿਗੁਰੂ ਜੀ ਨੇ ਟੱਕਰ ਲਈ ਆ। ਭਾਈ ਬਚਿੱਤਰ ਸਿੰਘ ਵਰਗਿਆਂ ਦੇ ਜੌਹਰ ਦੇਖੇ ਉੱਥੇ, ਭਾਈ ਊਦੇ ਸਿੰਘ ਉਹਨਾਂ ਦੇ ਜੌਹਰ ਦੇਖੇ। ਤੇ ਫੇਰ ਭਾਈ ਉੱਥੋਂ ਦਾ ਲਾਂਗਰੀ ਸੀਗਾ, ਕੀ ਉਹਨੂੰ ਕਹਿੰਦੇ ਹੁੰਦੇ, ਦੁਨੀ ਚੰਦ। ਦੁਨੀ ਚੰਦ ਵਰਗੇ ਉੱਥੇ ਦੇਖੇ ਆ, ਵੱਡੇ ਵੱਡੇ ਮੱਲ ਰਹਿੰਦੇ ਹੁੰਦੇ ਸੀ ਮੋਟੇ, ਜਿਹੜੇ ਭੱਜ ਗਏ ਸੀ ਹਾਥੀ ਤੋਂ ਡਰਦੇ। ਤੇ ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰ ਕੇ ਹਾਥੀ ਮੋੜਿਆ ਸੀ ਬੈਕ, ਤੇ ਭਾਈ ਊਦੇ ਸਿੰਘ ਉਹਦੇ ਭਰਾ ਨੇ ਸਿਰ ਕੱਟ ਲਿਆ ਸੀ ਉਹਦਾ, ਕੇਸਰੀ ਚੰਦ ਦਾ। ਇਸ ਤਰ੍ਹਾਂ ਕਰਕੇ ਤੇ ਮੋਰ ਵਾਂਗੂ ਘੋੜੇ ਨੂੰ ਨਚਾ ਕੇ ਹਾਥੀ ਦੇ ਸਾਹਮਣੇ ਕਰਕੇ ਤੇ ਮੂਹਰਲੇ ਪੌੜ ਚੁਕਾ ਕੇ ਸੁੰਡ ਤੇ ਰਖਾ ਕੇ ਠੋਕੀ ਸੀ ਨਾਗਣੀ ਭਾਈ ਬਚਿੱਤਰ ਸਿੰਘ ਨੇ। ਤੇ ਚੀਕਾਂ ਮਾਰਦਾ ਹਾਥੀ ਤੇ ਧਲਾਰਾਂ ਪੈਂਦੀਆਂ ਲਹੂ ਦੀਆਂ, ਖੂਨ ਦੀਆਂ, ਤੇ ਜਾਂਦਾ ਸੀ ਬੈਕ ਉਹਨਾਂ ਦੀਆਂ ਫੌਜਾਂ ਨੂੰ ਲਿਤੜਦਾ 22 ਧਾਰ ਦੇ ਰਾਜਿਆਂ ਦੀਆਂ ਨੂੰ। ਤੇ ਉਸੇ ਟਾਈਮ ਦੇ ਵਿੱਚ ਜਦੋਂ ਗੁੱਥ ਮੁੱਥਾ ਹੋ ਗਏ ਤੇ ਸਾਧ ਸੰਗਤ ਦੇ ਸਿੰਘ ਮਗਰ ਭੱਜ ਲਏ, ਤੇ ਭਾਈ ਊਦਾ ਸਿੰਘ ਨੇ ਹੌਦੀ ਦੇ ਵਿੱਚ ਬੈਠਾ, ਹਾਥੀ ਦੀ ਹੌਦੀ ਤੇ ਬੈਠਾ ਸੀ ਕੇਸਰੀ ਚੰਦ, ਉੱਥੋਂ ਸਿਰ ਵੱਢਿਆ ਤੇ ਸਤਿਗੁਰੂ ਦੇ ਚਰਨਾਂ 'ਚ ਜਾ ਕੇ ਲੈ ਕੇ ਗਿਆ ਊਦੇ ਸਿੰਘ ਟੰਗ ਕੇ ਵੀ ਆਹ ਲਓ ਮਹਾਰਾਜ। ਮਹਾਰਾਜ ਨੇ ਦੋਨਾਂ ਭਰਾਵਾਂ ਨੂੰ ਥਾਪੜੇ ਦਿੱਤੇ ਸੀ ਪਹਿਲਾਂ ਵੀ ਤੇ ਬਾਅਦ ਦੇ ਵਿੱਚ ਵੀ ਸਰੋਪੇ ਦਿੱਤੇ, ਵਾਹ ਮੇਰੇ ਸਿੰਘੋ ਸ਼ੇਰੋ। ਤੇ ਭਾਈ ਬਚਿੱਤਰ ਸਿੰਘ ਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਕਿਹੜਾ ਹੱਥ ਸੀ, ਮੈਂ ਤਾਂ ਅਸਮਾਨ ਤੋਂ ਐਰਾਵਤ ਹਾਥੀ ਨੂੰ ਮੋੜ ਲਿਆਵਾਂ, ਜੇ ਤੁਹਾਡਾ ਹੱਥ ਹੋਵੇ ਮੇਰੇ ਸਿਰ ਤੇ, ਮੇਰੀ ਕੰਡ ਤੇ। ਤੇ ਇਸ ਤਰ੍ਹਾਂ ਸਤਿਗੁਰੂ ਜੀ ਨੇ ਸੱਚੇ ਪਾਤਸ਼ਾਹ ਨੇ ਕਾਰਜ ਲਏ ਆ। ਤੇ ਇਸੇ ਤਰ੍ਹਾਂ ਹੀ ਸਾਡੀ ਕੰਡ ਤੇ ਹੱਥ ਆ ਗੁਰੂ ਗੋਬਿੰਦ ਸਿੰਘ ਜੀ ਦਾ, ਵੀ ਤੁਸੀਂ ਮੇਰੇ 24 ਲੰਗਰ ਲਾਤੇ, ਅਸੀਂ ਤੇ 25ਵਾਂ ਲਾਉਣਾ ਐਤਕੀਂ ਸਾਧ ਸੰਗਤ। 25 ਲੰਗਰ, 24 ਲੰਗਰ ਲੱਗ ਚੁੱਕੇ ਆ ਤੇ 25ਵਾਂ ਲੰਗਰ ਐਤਕੀਂ ਲਾਉਣਾ ਆਨੰਦਪੁਰ ਹੋਲੇ ਮਹੱਲੇ ਤੇ ਨਗਰ ਦੌਧਰ ਵੱਲੋਂ ਤੇ ਡਾਂਗੀਆਂ ਵੱਲੋਂ। ਇਹ ਆ ਸੇਵਾਦਾਰ ਸਾਧ ਸੰਗਤ, ਵਾਹਿਗੁਰੂ ਨੇ ਸਾਰੇ ਦੇ ਸਾਰੇ ਸੇਵਾਦਾਰ ਉਵੇਂ ਸਹੀ ਸਲਾਮਤ ਆ, ਕੋਈ ਵਿੱਚੋਂ ਇੱਕ ਦੋ ਸੇਵਾਦਾਰ ਹੀ ਗਏ ਆ ਵਿੱਚੋਂ, ਨਹੀਂ ਸਾਰੇ ਸੇਵਾਦਾਰ ਸਹੀ ਸਲਾਮਤ ਆ। ਹਾਂ, ਸੱਚੇ ਪਾਤਸ਼ਾਹ ਗਰੀਬ ਨਵਾਜ ਦੇ ਅਸੀਂ ਤਾਂ ਅਰਦਾਸਾਂ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਸੇਵਾ ਲਈ ਚੱਲੀਂ ਤੇ ਵਾਹਿਗੁਰੂ ਤੇ ਹਾਂ, ਜਦੋਂ ਅਸੀਂ ਤੇਰੇ ਦਰ ਤੇ ਆ ਕੇ ਕਰਦੇ ਹਾਂ, ਤੂੰ ਵੀ ਸਾਡੇ ਘਰ ਦੇ ਕਾਰਜ ਕਰਦਾ ਹੈ, ਤਾਂ ਅਸੀਂ ਸੇਵਾ ਕਰਦੇ ਹਾਂ। ਹਾਂ, ਸਾਡੇ ਤੇ ਵੀ ਤੁਹਾਡੀ ਕਿਰਪਾ ਦ੍ਰਿਸ਼ਟੀ ਆ ਤੇ ਤੱਤੀ ਵਾ ਨਹੀਂ ਲੱਗਣ ਦਿੰਦਾ ਵਾਹਿਗੁਰੂ। ਅੱਜ ਤੱਕ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਹੀ ਰੱਖੀ ਆ ਸਾਰੇ ਸੇਵਾਦਾਰਾਂ ਤੇ। ਹਾਂ, ਇਹ ਸਾਧ ਸੰਗਤ ਜਿਹੜੀ ਇਹ ਵੀਡੀਓ ਮੈਂ ਪਾਈ ਆ, ਇੱਥੋਂ ਤੱਕ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9 ਮਿੰਟ ਕੀ ਹੋਈ ਹੈ।